ਖਾਕੀ ਮੁੜ ਹੋਈ ਦਾਗਦਾਰ, ਖਾਕੀ ਵਰਦੀ ਤੇ ਉੱਠੇ ਸਵਾਲ, ਥਾਣੇ ਅੰਦਰ ਹੀ ਇਨਸਾਨੀਅਤ ਹੋਈ ਸ਼ਰਮਸਾਰ।
ਗੱਲ ਪੰਜਾਬ ਪੁਲਿਸ ਦੀ ਕਰਦੇ ਹਾਂ, ਜੋ ਇੱਕ ਵਾਰ ਮੁੜ ਤੋਂ ਕਟਹਿਰੇ 'ਚ ਖੜੀ ਹੋਈ ਨਜ਼ਰ ਆ ਰਹੀ ਹੈ। ਜੀ ਹਾਂ, ਦਰਅਸਲ ਇੱਕ ਮਹਿਲਾ ਦੇ ਵੱਲੋਂ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਤੇ ਬੇਹੱਦ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਉੱਥੇ ਹੀ ਜਿਸ ਮੁਲਾਜ਼ਮ ਤੇ ਇਹ ਇਲਜ਼ਾਮ ਲੱਗੇ ਨੇ, ਉਹ ਵੀ ਮੀਡੀਆ ਦੇ ਸਾਹਮਣੇ ਆਇਆ ਹੈ। ਉਸ ਦੇ ਵੱਲੋਂ ਵੀ ਕਈ ਹੈਰਾਨ ਕਰਨ ਵਾਲੇ ਖੁਲਾਸੇ ਕੀਤੇ ਗਏ ਨੇ। ਪੂਰਾ ਮਾਮਲਾ ਕੀ ਹੈ, ਲਓ ਖੁਦ ਵੇਖ ਲਓ।
ਜੀ ਹਾਂ, ਇੱਕ ਵਾਰ ਮੁੜ ਤੋਂ ਖਾਕੀ ਤੇ ਸਵਾਲ ਖੜੇ ਹੋ ਰਹੇ ਨੇ। ਇੱਕ ਵਾਰ ਮੁੜ ਤੋਂ ਖਾਕੀ ਕਟਹਿਰੇ 'ਚ ਖੜੀ ਨਜ਼ਰ ਆ ਰਹੀ ਹੈ। ਇਹ ਜੋ ਹਸਪਤਾਲ 'ਚ ਮਹਿਲਾ ਇਸ ਵੇਲੇ ਜੇਰੇ ਇਲਾਜ ਹੈ, ਉਸ ਦੇ ਵੱਲੋਂ ਖਾਕੀ ਤੇ ਕਈ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਮਹਿਲਾ ਦਾ ਕਹਿਣਾ ਹੈ ਕਿ ਉਹ ਪੁਲਿਸ ਚੌਂਕੀ ਗਾਜੇਵਾਲ 'ਚ ਸਫਾਈ ਸੇਵਕਾ ਵਜੋਂ ਕੰਮ ਕਰਦੀ ਹੈ। ਇਲਜ਼ਾਮਾਂ ਦੇ ਮੁਤਾਬਕ ਸਹਾਇਕ ਥਾਣੇਦਾਰ ਪ੍ਰੇਮ ਸਿੰਘ ਉਹਨਾਂ ਨੂੰ ਘਰੋਂ ਇਹ ਕਹਿ ਕੇ ਲੈ ਗਿਆ ਕਿ ਇੰਚਾਰਜ ਸਾਹਿਬ ਵੱਲੋਂ ਬੁਲਾਇਆ ਗਿਆ, ਫਿਰ ਉਹ ਮੈਨੂੰ ਆਪਣੇ ਕੁਆਟਰ 'ਚ ਲੈ ਗਿਆ ਤੇ ਉਸ ਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਵਿਰੋਧ ਕਰਨ ਤੇ ਉਸ ਨਾਲ ਕੁੱਟਮਾਰ ਕੀਤੀ ਗਈ। ਇਲਜ਼ਾਮ ਤਾਂ ਇਸ ਕਥਿਤ ਪੀੜਤਾ ਵੱਲੋਂ ਇਹੀ ਲਗਾਏ ਜਾ ਰਹੇ ਨੇ।
ਬਥੇਰਾ ਮੂੰਹ ਡੁਬੋ ਕੇ ਕੁੱਟਿਆ, ਗਲ ਵੀ ਘੋਟਿਆ, ਸਿਰ ਵੀ ਕੁੱਟਿਆ।
ਕੀ ਕਹਿੰਦਾ ਸੀ ਤੈਨੂੰ?
ਮੈਨੂੰ ਕਹਿੰਦਾ ਜੀ ਮੇਰੇ ਕਮਰੇ ਤੱਕ ਚੱਲ।
ਹੂੰ।
ਜੋ ਜੀ ਮੈਂ ਰੌਲਾ ਪਾਤਾ ਜੀ, ਉਹਨੇ ਮੈਨੂੰ ਬਹੁਤ ਜ਼ਿਆਦਾ ਕੁੱਟਿਆ ਜੀ, ਕੁੱਟ ਕਟਾਪਾ ਬਹੁਤ ਕਰਿਆ ਜੀ ਮੇਰਾ। ਫਿਰ ਉਹਨੇ ਜੀ ਮੈਨੂੰ ਬਸ ਜੋ ਮੇਰੇ ਨਾਲ ਬਣਿਆ, ਜੋ ਆਮਰ ਵਿੱਚ ਕੁਛ ਸਾਰਾ ਕੁਝ ਕਰਤਾ ਜੀ ਮੇਰੇ ਨਾਲ ਉਹਨੇ ਜੀ। ਮੇਰੇ ਨਾਲ ਸਾਰੀ ਮਾੜਾ ਚੰਗਾ ਕੰਮ ਜੀ ਸਾਰੀ ਕੁਛ ਸਾਰਾ ਕਰਿਆ ਨੇ ਮੇਰੇ ਨਾਲ। ਮੈਂ ਤਾਂ ਜੀ ਇਹਦੇ ਨਾਲ ਮੈਂ ਮੈਂ ਨਹੀਂ ਨਿਬੜਦੀ ਹੈਗੀ।
ਹੈਂ?
ਤਾਂ ਜੀ ਹਾਂ, ਤੁਸੀਂ ਇਸ ਮਹਿਲਾ ਦੇ ਇਲਜ਼ਾਮ ਸੁਣ ਲਏ ਤੇ ਹੁਣ ਉਸ ਨੂੰ ਵੀ ਸੁਣ ਲਓ ਜਿਸ ਤੇ ਇਹ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ, ਯਾਨੀ ਕਿ ਸਹਾਇਕ ਥਾਣੇਦਾਰ ਪ੍ਰੇਮ ਸਿੰਘ। ਜੀ ਹਾਂ, ਜਦੋਂ ਸਾਡੇ ਪੱਤਰਕਾਰ ਵੱਲੋਂ ਉਹਨਾਂ ਦਾ ਪੱਖ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸਹਾਇਕ ਥਾਣੇਦਾਰ ਸਾਹਿਬ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਦੇ ਸਿਰੇ ਤੋਂ ਨਕਾਰਦੇ ਨਜ਼ਰ ਆਏ ਤੇ ਨਾਲ ਹੀ ਇੱਕ ਵੱਖਰੀ ਹੀ ਕਹਾਣੀ ਦੱਸੀ ਗਈ।
ਮੈਂ ਕੌਰ ਨੂੰ ਗਿਆ ਵੀ ਤੂੰ ਮੇਰੇ ਕੁਆਟਰ 'ਚ ਨਾ ਜਾਈਂ, ਮੇਰੇ ਕੁਆਟਰ 'ਚ ਮੇਰੀ ਚੇਨ ਪਈ ਹੈ, ਹਜੇ ਮੈਂ ਨਵੀਂ ਬਣਵਾਈ ਹੈ ਤੇ ਮੇਰੇ ਪੈਸੇ ਪਏ ਨੇ, ਵੀ ਮੇਰੇ ਪੈਸੇ ਅਠਾਈ ਹਜ਼ਾਰ ਰੁਪਇਆ ਪਿਆ, ਤੂੰ ਸਫਾਈ ਕਰਨ ਨਹੀਂ ਜਾਣਾ, ਵੀ ਜਦੋਂ ਮੈਂ ਆ ਜਾਵਾਂਗਾ ਮੇਰੀ ਭੈਣ ਉਦੋਂ ਜਾਈਂ। ਉਸ ਤੋਂ ਬਾਅਦ 'ਚੋਂ ਜਦੋਂ ਅਸੀਂ ਚਲੇ ਗਏ ਫਤਿਹਗੜ੍ਹ ਚੰਨ,
ਚਲੋ ਉਸ ਉਹ ਤੁਸੀਂ ਕੋਈ ਉਹਦੇ ਨਾਲ ਜਿਹੜਾ ਉਹ ਆਰੋਪ ਲਾ ਰਹੀ ਮੇਰੇ ਨਾਲ ਮਾਰਪੀਟ ਕੀਤੀ, ਮੇਰੇ ਨਾਲ ਬਦ- ਮੰਨ ਲਓ ਇੱਜ਼ਤ ਤੇ ਹੱਥ ਪਾਇਆ, ਇਸ
ਨਹੀਂ ਬਿਲਕੁਲ ਨਹੀਂ ਪਾਇਆ ਸਰ। ਉਹ ਜਦੋਂ ਅਸੀਂ ਚਲੇ ਗਏ, ਉਹਨੇ ਪਿੱਛੇ ਕੁਆਟਰ 'ਚ ਗਈ, ਉੱਥੋਂ ਅਠਾਈ ਹਜ਼ਾਰ ਰੁਪਇਆ ਤੇ ਮੇਰੀ ਚੈਨ ਚੱਕੀ ਜੀ, ਚੈਨ ਚੱਕ ਕੇ ਭਾਂਡੇ ਉਹ ਥੱਲੇ ਰੱਖ ਗਈ ਜੀ ਲੀਲੇ ਲਾਂਗਰੀ ਕੋਲ। ਲੀਲੇ ਲਾਂਗਰੀ ਕਿਹਾ ਭਾਂਡੇ ਸਾਫ਼ ਕਰ ਦੇ, ਕਹਿੰਦੀ ਮੇਰਾ ਸਿਰ ਦਰਦ ਕਰਦਾ। ਉਹ ਫਟਾਫਟ ਆਪਣੇ ਘਰੇ ਚਲੀ ਗਈ। ਬਿਲਕੁਲ ਗਲਤ ਆਰੋਪ ਲਗਾ ਰਹੀ ਹੈ। ਦੇਖੋ ਇਹਨੇ ਬਿਲਕੁਲ ਇਹ ਮੇਰੀ ਇੱਕ ਸੌ ਇੱਕ ਪਰਸੈਂਟ ਚੈਨ ਤੇ ਅਠਾਈ ਹਜ਼ਾਰ ਰੁਪਇਆ ਲੈ ਕੇ ਗਈ ਹੈ। ਮੈਂ ਨਾ ਕਿਸੇ ਨਾਲ ਕੁੱਟਮਾਰ ਕੀਤੀ ਹੈ, ਨਾ ਮੈਂ ਕਿਸੇ ਨਾਲ ਬਦਸਲੂਕੀ ਕੀਤੀ ਹੈ, ਨਾ ਮੈਂ ਕਰਾਂ।
ਇਲਜ਼ਾਮ ਲਗਾਉਣ ਵਾਲੀ ਨੂੰ ਸੁਣ ਲਿਆ, ਜਿਸ ਤੇ ਇਲਜ਼ਾਮ ਲੱਗੇ ਉਸ ਦਾ ਪੱਖ ਸੁਣ ਲਿਆ, ਤੇ ਹੁਣ ਉਹਨਾਂ ਨੂੰ ਵੀ ਸੁਣ ਹੀ ਲਓ ਜੋ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਨੇ। ਥਾਣਾ ਇੰਚਾਰਜ ਅਵਤਾਰ ਸਿੰਘ, ਜਿਨ੍ਹਾਂ ਦਾ ਕਹਿਣਾ ਸੀ ਕਿ ਕਥਿਤ ਪੀੜਤਾ ਦੇ ਬਿਆਨ ਦਰਜ ਕਰ ਸਹਾਇਕ ਥਾਣੇਦਾਰ ਪ੍ਰੇਮ ਸਿੰਘ ਨੂੰ ਫਿਲਹਾਲ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਪੂਰੇ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਅ, ਜਿਹੜਾ ਮੇਰਾ ਪ੍ਰੇਮ ਐਸਆਈ ਹੈਗਾ ਨਾ, ਉਹਦੀ ਕੋਈ ਚੈਨੀ ਦੱਸਦੇ ਨੇ ਵੀ ਉਹਦੀ ਗੁੰਮ ਹੋ ਗਈ ਸੀਗੀ। ਉਹ ਸ਼ੱਕ ਸੁਭਾ ਦੀ ਆਧਾਰ ਤੇ, ਠੀਕ ਹੈ ਨਾ, ਉਹਨੇ ਕਿਤੇ ਆਪਣੇ ਲੈਵਲ ਤੇ ਪੁੱਛ ਕਰ ਲਈ ਹੋਊ, ਮੇਰੇ ਤੇ ਇਸ ਗੱਲ ਦੀ ਧਿਆਨ ਚ ਹੈ ਨਹੀਂ ਗੀ, ਠੀਕ ਹੈ ਨਾ। ਪਰ ਮੈਨੂੰ ਜੋ ਪਤਾ ਲੱਗਿਆ, ਮੈਂ ਇਸ ਸੰਬੰਧੀ ਜਿਹੜਾ ਹੈਗਾ ਏਐਸਆਈ ਪ੍ਰੇਮ ਸਿੰਘ ਨੂੰ ਅਸੀਂ ਉਹ ਸਸਪੈਂਡ ਕਰਕੇ ਉਹਦੇ ਕਾਗਜ਼ ਬਣਾ ਕੇ ਅਸੀਂ ਪੁਲਿਸ ਲਾਈਨ ਦੀ ਉਹਦੀ ਰਵਾਨਗੀ ਕਰਤੀ ਤੇ ਸੀਨੀਅਰ ਅਫਸਰਾਂ ਕੋਲ ਉਹਦੇ ਡਾਕੂਮੈਂਟ ਭੇਜੇ ਤੇ। ਨਹੀਂ ਨਹੀਂ ਰਪਟ ਧਾਰਾ ਨਹੀਂ ਇਹਦੀ ਹੁੰਦੀ, ਇਹਨੂੰ ਜੋ ਸਾਡੀ ਮਹਿਕਮੇ ਦੀ ਵਿਭਾਗੀ ਜੋ ਕਾਰਵਾਈ ਹੈਗੀ ਆ, ਉਹ ਲਿਖ ਕੇ ਅਸੀਂ ਭੇਜਤੀ ਸੀਨੀਅਰ ਅਫਸਰਾਂ ਕੋਲ, ਜੋ ਅਗਲਾ ਹੁਕਮ ਹੋਊਗਾ ਉਸ ਸੰਬੰਧੀ।
ਤਾਂ ਇਸ ਮਾਮਲੇ ਦੀ ਅਸਲ ਸੱਚਾਈ ਕੀ ਹੈ, ਉਹ ਤਾਂ ਜਾਂਚ ਤੋਂ ਬਾਅਦ ਹੀ ਸਾਫ਼ ਹੋ ਸਕਦਾ ਹੈ, ਪਰ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਖਾਕੀ ਦੇ ਇੱਕ ਵਾਰ ਮੁੜ ਤੋਂ ਸਵਾਲ ਉੱਠਣੇ ਜ਼ਰੂਰ ਸ਼ੁਰੂ ਹੋ ਚੁੱਕੇ ਨੇ। ਲੋਕਾਂ ਦੇ ਜ਼ਿਹਨ 'ਚ ਖਾਕੀ ਦਾ ਅਕਸ ਇੱਕ ਵਾਰ ਮੁੜ ਤੋਂ ਦਾਗਦਾਰ ਜ਼ਰੂਰ ਹੋਇਆ, ਕਿਉਂਕਿ ਜੇਕਰ ਇਸ ਮਹਿਲਾ ਨੇ ਕਥਿਤ ਤੌਰ ਤੇ ਚੋਰੀ ਕੀਤੀ ਵੀ ਸੀ ਤਾਂ ਉਸ ਖਿਲਾਫ ਮਾਮਲਾ ਦਰਜ ਕਰ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ ਗਈ? ਤਾਂ ਦੱਸੋ ਇਸ ਨੂੰ ਕੀ ਸਮਝੀਏ? ਪੁਰਸ਼ੋਤਮ ਕੌਸ਼ਿਕ ਦੀ ਰਿਪੋਰਟ, PTC News.